Punjab ਨਾ ਕਦੀ ਇੰਡੀਆ ਦਾ ਹਿੱਸਾ ਸੀ, ਨਾ ਹੈ, ਨਾ ਰਹੇਗਾ। Punjab ਪੰਜਾਬੀਆਂ ਦਾ ਹੈ ਤੇ Punjab ਦੇ ਰਹਿਣ ਵਾਲੇ ਲੋਕਾਂ ਦਾ ਹੈ। Punjab ਹਮੇਸ਼ਾ ਹੀ ਆਜ਼ਾਦ ਰਿਹਾ ਹੈ ਔਰ ਅੱਜ
ਅਸਲਾਮ ਅਲੈਕੁਮ ਜੀ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਬਗੇਸ਼ਵਰ ਧਾਮ ਦੀ। ਬਗੇਸ਼ਵਰ ਧਾਮ ਜਿਹੜਾ ਤੁਹਾਨੂੰ ਬਹੁਤ ਸਾਰੇ ਸਟੇਟਮੈਂਟਸ ਦਿੰਦਾ ਨਜ਼ਰ ਆਉਂਦਾ ਹੈ, ਇੱਕ ਵਾਰੀ ਫੇਰ ਸਿੱਖਾਂ ਦੇ ਖਿਲਾਫ ਉਹਨੇ ਇਹੋ ਜਿਹਾ ਸਟੇਟਮੈਂਟ ਦਿੱਤਾ ਹੈ ਕਿ Punjab ਦੇ ਵਿੱਚ ਜਿਹੜੀ ਨਾਰਾਜ਼ਗੀ ਉਹ ਕਾਫੀ ਸ਼ੋਅ ਕੀਤੀ ਜਾਂਦੀ ਪਈ ਹੈ। ਪੰਜਾਬੀਆਂ ਨੇ ਇਹਦੇ 'ਤੇ ਕਾਫੀ ਨਾਰਾਜ਼ਗੀ ਜਤਾਈ ਹੈ। ਠੀਕ ਹੈ, ਇੱਥੇ ਬਗੇਸ਼ਵਰ ਧਾਮ ਨੇ ਕਿਹਾ ਹੈ ਕਿ Punjab ਜਿਹੜਾ ਹੈ ਸਿੱਖਾਂ ਦਾ, ਸੌਰੀ, ਜਿਹੜੀ ਵਿਦੇਸ਼ੀ ਤਾਕਤਾਂ ਨੇ ਉਹਨਾਂ ਦਾ ਗੜ੍ਹ ਬਣ ਗਿਆ ਹੈ। Punjab ਜਿਹੜਾ ਹੈ ਉੱਥੇ ਵਿਦੇਸ਼ੀ ਤਾਕਤਾਂ ਦਾ ਬਹੁਤ ਕੰਟਰੋਲ ਹੈ। ਨਾਲ ਹੀ ਉਹਨੇ ਕਿਹਾ ਹੈ ਕਿ ਜਿਹੜਾ ਹਿੰਦੂ ਰਾਜ ਹੈ ਉਹ ਕਾਇਮ ਹੋ ਕੇ ਰਵੇਗਾ, ਉਹ ਬਣ ਕੇ ਰਵੇਗਾ। ਇੱਥੇ ਤੁਹਾਡੇ ਨਾਲ ਹਜੇ ਰਿਪੋਰਟ ਸ਼ੇਅਰ ਕਰਾਂਗੇ। ਨਾਲ ਹੀ ਇੱਥੇ 41 ਸਾਲ ਹੋ ਗਏ ਨੇ ਜਿਹੜਾ ਗੁਰਦੁਆਰਾ ਸਾਹਿਬ ਤੇ ਅਟੈਕ ਜਿਹੜਾ ਕੀਤਾ ਗਿਆ ਤੇ ਜਿਹੜਾ ਜ਼ੁਲਮ ਕੀਤਾ ਗਿਆ, ਉਹਨੂੰ ਲੈ ਕੇ ਹਜੇ ਤੁਹਾਡੇ ਨਾਲ ਇਹ ਰਿਪੋਰਟ ਸ਼ੇਅਰ ਕਰਾਂਗੇ। ਬਹੁਤ ਅਹਿਮ ਕਿਸਮ ਦੀ ਰਿਪੋਰਟ ਹੈ। ਸਿੱਖਾਂ ਨੇ ਬਗੇਸ਼ਵਰ ਧਾਮ ਨੂੰ ਕੀ ਜਵਾਬ ਦਿੱਤਾ ਹੈ, ਕੀ ਅਹਿਮ ਕਿਸਮ ਦਾ ਸਟੇਟਮੈਂਟ ਸਿੱਖਾਂ ਦੇ ਵੱਲੋਂ ਜਿਹੜਾ ਸਾਹਮਣੇ ਆਇਆ ਹੈ, ਤਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ।
ਕਿ ਜਿਹੜੇ ਇਹ ਘੱਲੂਘਾਰਾ ਹੈ, ਇਹ ਸਿੱਖਾਂ ਦੇ ਉੱਤੇ ਭਾਰਤੀ ਸਟੇਟ ਦਾ ਬਹੁਤ ਵੱਡਾ ਹਮਲਾ ਹੈ ਔਰ ਉਹਦੇ ਜਿਹੜੇ ਜ਼ਖਮ ਨੇ ਅੱਜ ਵੀ ਹਰੇ ਨੇ, ਪੀੜ ਅੱਜ ਵੀ ਓਨੀ ਹੈ। ਅਸੀਂ ਇਸ ਘੱਲੂਘਾਰੇ ਨੂੰ ਨਾ ਭੁੱਲਾਂਗੇ, ਨਾ ਭੁੱਲ ਸਕਦੇ ਹਾਂ, ਨਾ ਭੁੱਲਣ ਦਿਆਂਗੇ। ਸ਼ਾਮੀ 5 ਵਜੇ ਘੱਲੂਘਾਰਾ ਯਾਦਗਾਰੀ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਸਟਾਰਟ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਸਮਾਪਤ ਹੋਏਗਾ, ਅਰਦਾਸ ਹੋਏਗੀ। 6 ਜੂਨ, ਜਿਹੜਾ 6 ਜੂਨ ਹੈ, ਅੰਮ੍ਰਿਤਸਰ ਬੰਦ ਦੀ ਕਾਲ ਹੈ। ਹਰ ਸਾਲ ਦੀ ਤਰ੍ਹਾਂ ਅਸੀਂ ਇਸ ਵਾਰ ਵੀ ਬੰਦ ਦਾ ਸੱਦਾ ਦਿੱਤਾ ਹੈ ਔਰ ਅੰਮ੍ਰਿਤਸਰ ਸ਼ਹਿਰ ਦੇ ਨਿਵਾਸੀਆਂ ਨੂੰ, ਦੁਕਾਨਦਾਰਾਂ ਨੂੰ, ਹਰ ਉਸ ਬਸ਼ਿੰਦੇ ਨੂੰ ਅਸੀਂ ਅਪੀਲ ਕਰਾਂਗੇ ਕਿ ਉਹ ਉਸ ਦਿਨ ਆਪਣੇ ਕਾਰੋਬਾਰ ਬੰਦ ਰੱਖ ਕੇ ਸਾਡੀ ਇਸ ਪੀੜਾ ਵਿੱਚ ਸ਼ਾਮਲ ਹੋਣ।
ਦਲ ਖਾਲਸਾ ਖਾਲਿਸਤਾਨ ਦੀ ਗੱਲ ਕਰਦਾ, ਅਕਾਲੀ ਦਲ ਅੰਮ੍ਰਿਤਸਰ ਦਲ ਜਿਹੜਾ ਵਾ ਖਾਲਿਸਤਾਨ ਦੀ ਗੱਲ ਕਰਦਾ। ਅੱਜ ਇੱਕ ਸਵੇਰੇ ਬਿਆਨ ਆਇਆ ਸੀ ਬਾਗੇਸ਼ਵਰ ਵਾਲਾ ਬਾਬਾ, ਜਿਹੜਾ ਆਮ ਹੀ ਚਰਚਾਵਾਂ ਦੇ ਵਿੱਚ ਰਹਿੰਦਾ, ਉਹਦਾ ਬਿਆਨ ਸੀ ਕਿ Punjab ਬਣਿਆ ਵਿਦੇਸ਼ੀ ਤਾਕਤਾਂ ਦਾ ਅੱਡਾ।
ਤੇ ਨਾਲੇ ਉਹਨੇ ਕਿਹਾ ਕਿ ਹਿੰਦੂ ਰਾਸ਼ਟਰ ਦੀ ਗੱਲ ਆ, ਹਿੰਦੂ ਰਾਸ਼ਟਰ ਬਣ ਕੇ ਹੀ ਰਹਿਣਾ। ਉਹ ਕਹਿੰਦੇ ਕਿ ਇੱਥੇ ਵਿਦੇਸ਼ੀ ਤਾਕਤਾਂ ਜ਼ੋਰ ਫੜ ਰਹੀਆਂ। Punjab ਨੂੰ ਉਹਨੇ ਕਿਹਾ ਕਿ ਸਾਡੇ ਹੀ ਭਰਾ ਵਾ, ਇਸ ਤੱਕ ਉਹਨੇ ਕਹਿ ਦਿੱਤਾ, ਕੋਈ ਕਿੰਤੂ ਪਰੰਤੂ ਨਹੀਂ ਕੀਤੀ। Punjab ਦੇ ਜੋ ਕਿਹਾ ਸਾਡੇ ਹੀ ਭਰਾ ਵਸਦੇ ਆ, ਪਰ 80% ਹਿੰਦੂ ਵਸਦੇ। ਕਹਿੰਦੇ ਕਿ ਇਹ ਹਿੰਦੁਸਤਾਨ ਹਿੰਦੂ ਰਾਸ਼ਟਰ ਬਣ ਕੇ ਰਹੂ।
ਸਰਕਾਰਾਂ ਦਾ ਤੇ ਸਰਕਾਰ ਦੇ ਕਰਿੰਦਿਆਂ ਦਾ ਇਹ ਹਮੇਸ਼ਾ ਹੀ ਜ਼ੋਰ ਰਿਹਾ ਕਿ ਜਿਹੜਾ ਵੀ Punjab ਦੇ ਅੰਦਰ ਸਿੱਖ ਸੰਘਰਸ਼ ਉੱਠਦਾ ਹੈ, ਆਜ਼ਾਦੀ ਦੀ ਗੱਲ ਉੱਠਦੀ ਹੈ, ਉਹਨਾਂ ਨੂੰ ਇਸ ਨਾਂ ਤੇ ਬਦਨਾਮ ਕੀਤਾ ਜਾ ਸਕੇ ਔਰ ਉਹਨਾਂ ਨੂੰ ਡੀਫੇਮ ਕੀਤਾ ਜਾ ਸਕੇ। ਇਹ ਇਹਨਾਂ ਦੇ ਪੁਰਾਣੇ ਪ੍ਰੋਪੇਗੈਂਡੇ ਨੇ, ਇਹ ਐਵੇਂ ਹੀ ਚੱਲਦਾ ਹੈ ਤੇ ਐਵੇਂ ਹੀ ਚੱਲਦਾ ਜਾਣਾ ਹੈ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
41 ਵਰ੍ਹੇ ਪਹਿਲਾਂ ਵਾਪਰੀ ਉਸ ਦਰਦਨਾਕ ਖੌਫਨਾਕ ਘਟਨਾ ਨੂੰ ਅੱਜ ਦੁਨੀਆ ਸਾਹਮਣੇ ਉਜਾਗਰ ਕਰਨ ਵਾਸਤੇ ਤੇ Punjab ਦੀ ਨੌਜਵਾਨੀ ਨੂੰ ਉਹ ਦਿਨ, ਉਸ ਹਾਲਾਤ ਜਾਣੂ ਕਰਵਾਉਣ ਵਾਸਤੇ ਕਿ ਸਾਡੇ ਦਿਲ ਦੇ ਵਿੱਚ ਉਹ ਉਸ ਜ਼ਖਮ ਅੱਲੇ ਜ਼ਖਮਾਂ ਵਾਂਗ ਅੱਲੇ ਰਹਿਣ, ਤਾਂ ਜੋ ਸਟੇਟ ਦੀ ਕੀਤੀਆਂ ਕਰਤੂਤਾਂ ਦਾ ਸਾਡੇ ਨੌਜਵਾਨ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ। ਨਾ ਭੁੱਲਣ ਯੋਗ ਕਾਰਾ, ਜਿਵੇਂ ਕਿ ਦਰਬਾਰ ਸਾਹਿਬ ਤੇ ਹਮਲੇ ਨੂੰ ਅਕਸਰ ਗੱਲਾਂ ਕਰਦੇ ਨੇ ਕਿ ਭੁੱਲ ਜਾਣਾ ਚਾਹੀਦਾ ਆ। ਸਾਡਾ ਕੀ ਜਿਹੜੇ ਨੂੰ ਤੁਸੀਂ 2-2 ਹਜ਼ਾਰ ਸਾਲ ਪਹਿਲਾਂ ਘਟਨਾਵਾਂ ਵਾਪਰੀਆਂ, ਅਗਰ ਉਹਨਾਂ ਦੇ ਪੁਤਲੇ ਸਾੜਨੋਂ ਨਹੀਂ ਹਟੇ ਤੇ ਅਸੀਂ ਇਸ ਘਟਨਾ ਨੂੰ ਨਹੀਂ ਭੁੱਲ ਸਕਦੇ। ਤੇ ਅੱਜ ਦੀ Punjab ਦੀ ਜਿਹੜੀ ਨੌਜਵਾਨੀ ਆ, ਤੁਸੀਂ ਵੇਖ ਰਹੇ ਹੋ ਕਿ Punjab ਦੀ ਨੌਜਵਾਨੀ ਨੂੰ ਪਹਿਲਾਂ ਨਾਲੋਂ ਇਸ ਚੀਜ਼ ਦੇ ਬਾਰੇ ਵੱਧ ਜਾਣੂ ਹੋ ਰਹੀ ਹੈ ਤੇ ਵੱਧ ਚੜ੍ਹ ਕੇ ਲੋਕ ਨੌਜਵਾਨ ਜਿਹੜੇ ਖਾਸ ਕਰਕੇ ਇਸ 5 ਜੂਨ ਦੇ ਪ੍ਰੋਗਰਾਮ ਵਿੱਚ ਹਿੱਸਾ ਲੈਂਦੇ ਨੇ।
ਚੰਗੇ ਭਲੇ ਸਿੱਖ ਜਿਹੜੇ ਨੇ ਸਮਝਦੇ ਨੇ ਕਿ ਜਿੱਥੇ ਸਾੜੀ ਵੀ ਗਈ ਆ ਸਬੂਤ ਮਿਟਾਉਣ ਦੇ ਲਈ, ਉੱਥੇ ਨਾਲ ਦੀ ਨਾਲ ਕੁਝ ਅਹਿਮ ਡਾਕੂਮੈਂਟਸ ਜਿਹੜੇ ਆ ਉਹ ਚੁਰਾਏ ਵੀ ਗਏ ਨੇ, ਇੰਡੀਆ ਆਪਣੇ ਕੋਲ ਲੈ ਕੇ ਵੀ ਗਿਆ, ਜਿਹਦੇ ਬਾਰੇ ਪੰਥ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦਾ ਮਤਲਬ ਕੱਲ੍ਹ ਪਰਸੋਂ ਨਹੀਂ, ਆਉਣ ਵਾਲੀਆਂ ਸਦੀਆਂ ਤੱਕ, ਸਾਲਾਂ ਤੱਕ ਸੁਚੇਤ ਰਹੇਗਾ ਕਿ ਉਹ ਕਿਸ ਤਰੀਕੇ ਦੇ ਨਾਲ ਬਾਅਦ ਚ ਦੁਬਾਰਾ ਜਿਹੜੇ ਆ ਉਹ ਵਿੱਚ ਲਿਆਂਦੇ ਜਾਂਦੇ।
ਹਰ ਵਾਰ ਕਿਤੇ ਨਾ ਕਿਤੇ ਕੁਛ ਨਾ ਕੁਛ ਵਿਰੋਧ ਹੋਇਆ, ਇਸ ਵਾਰ ਤੁਹਾਨੂੰ ਕੀ ਲੱਗਦਾ? ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਗੱਲ ਕਰਦੇ, ਉਹਨੇ ਕਾਰਨ ਹੋ ਸਕਦਾ ਦਮਦਮੀ ਟਕਸਾਲ ਤੋਂ ਭਾਈ ਹਰਨਾਮ ਸਿੰਘ ਜੀ ਇੱਥੇ ਨਾ ਪਹੁੰਚਣ, ਇਹੋ ਜਿਹੀਆਂ ਕਿਆਸ ਰਾਈਆਂ ਲਾਈਆਂ ਜਾ ਰਹੀਆਂ, ਇੱਕ ਦੂਜੇ ਤੋਂ ਦੂਰੀਆਂ ਬਣ ਰਹੀਆਂ। ਕਿਤੇ ਏਕੇ ਦੀਆਂ ਗੱਲਾਂ ਹੁੰਦੀਆਂ ਸਟੇਜ ਦੇ ਉੱਤੇ, ਪਰ ਦੂਰੀਆਂ ਬਣ ਰਹੀਆਂ। ਕੀ ਲੱਗਦਾ ਇਸ ਵਾਰ ਗੜਗੱਜ ਸਾਹਿਬ ਜਦੋਂ ਸੰਬੋਧਨ ਕਰਨਗੇ ਸ਼ਾਂਤਮਈ ਮਾਹੌਲ ਰਹੂਗਾ? Darbar Sahib Akal Takht Sahib ਦੇ ਹਮਲੇ ਨੂੰ 41 ਸਾਲ ਭਾਰਤੀ ਹਕੂਮਤ ਵੱਲੋਂ ਜੋ ਕਹਿਰ ਢਾਇਆ ਗਿਆ, ਉਹਨੂੰ ਯਾਦ ਕੀਤਾ ਜਾ ਰਿਹਾ। ਦਲ ਖਾਲਸਾ ਹਰ ਸਾਲ ਹੀ ਪ੍ਰੋਗਰਾਮ ਉਲੀਕਦਾ। 5 ਤਰੀਕ ਨੂੰ ਪ੍ਰੋਗਰਾਮ ਵੱਖਰੇ ਤੌਰ ਤੇ ਉਲੀਕਿਆ ਗਿਆ। 6 ਤਰੀਕ ਨੂੰ ਅੰਮ੍ਰਿਤਸਰ ਵਾਸੀਆਂ ਨੂੰ ਸ਼ਹਿਰ ਬੰਦ ਕਰਨ ਦੀ ਅਪੀਲ ਕੀਤੀ ਗਈ ਆ। ਪਰਮਜੀਤ ਸਿੰਘ ਵੀਰ ਸਾਡੇ ਨਾਲ ਆ, ਟਾਂਡਾ ਸਾਹਿਬ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਾਂਡਾ ਸਾਹਿਬ, ਨੌਜਵਾਨੀ ਕਿਵੇਂ ਵੇਖਦੀ ਹੈ ਇਸ ਘੱਲੂਘਾਰੇ ਨੂੰ? ਹੁਣ ਵੀ ਜੇ ਆਪਾਂ ਗੱਲ ਕਰੀਏ, ਕਿਉਂਕਿ ਬਹੁਤਾਤ ਜੇ ਆਪਾਂ ਗੱਲ ਕਰਦੇ ਆ, ਉਹਨਾਂ ਦਿਨਾਂ ਦੇ ਜਿਹੜੇ ਜਨਮੇ ਵੀ ਸੀ ਨਾ, ਉਹ ਵੀ ਜਦੋਂ ਇਹ ਸੋਚਦੇ ਆ, ਵੇਖਦੇ ਆ ਤੇ ਲੂੰ ਕੰਡੇ ਖੜੇ ਹੁੰਦੇ ਆ, ਉਹ ਵੀ ਤੁਹਾਡੇ ਨਾਲ ਸਹਿਮਤੀ ਰੱਖਦੇ?
ਮੈਂ ਤੁਹਾਨੂੰ ਇਹ ਗੱਲ ਦੱਸਾਂ, ਮੇਰਾ ਆਪਣਾ ਜਿਹੜਾ ਜਨਮ ਹੈ 4/4/1984 ਦਾ ਹੈ।
ਜਦੋਂ ਇਹ ਹੋ ਰਿਹਾ ਸੀ ਨਾ, ਮੈਂ ਉਦੋਂ, ਉਹਦਾ ਜਨਮ ਹੈ ਮੇਰਾ। ਔਰ ਅਸੀਂ ਉਹ ਨੌਜਵਾਨ ਆ ਜਿਨ੍ਹਾਂ ਨੇ ਪੰਥਕ ਸਟੇਜਾਂ ਤੋਂ, ਕਿਤਾਬਾਂ ਰਾਹੀਂ, ਸਾਡੇ ਵਿਦਵਾਨਾਂ ਰਾਹੀਂ, ਸੰਘਰਸ਼ੀਲ ਜਥੇਬੰਦੀਆਂ ਦੇ ਪ੍ਰੋਗਰਾਮਾਂ 'ਚ ਆ ਕੇ ਇਸ ਪੀੜਾ ਨੂੰ ਸਮਝਿਆ ਔਰ ਅਸੀਂ ਉਸ ਪੀੜਾ ਨੂੰ ਆਪਣੇ ਧੁਰ ਅੰਦਰ ਵਸਾਇਆ। ਔਰ ਅਸੀਂ ਇਹ ਸਮਝਦੇ ਹਾਂ ਕਿ ਜਿਹੜੇ ਇਹ ਘੱਲੂਘਾਰਾ ਹੈ, ਇਹ ਸਿੱਖਾਂ ਦੇ ਉੱਤੇ ਭਾਰਤੀ ਸਟੇਟ ਦਾ ਬਹੁਤ ਵੱਡਾ ਹਮਲਾ ਹੈ ਔਰ ਉਹਦੇ ਜਿਹੜੇ ਜ਼ਖਮ ਨੇ ਅੱਜ ਵੀ ਹਰੇ ਨੇ, ਪੀੜ ਅੱਜ ਵੀ ਉਨੀ ਹੈ। ਅਸੀਂ ਇਸ ਘੱਲੂਘਾਰੇ ਨੂੰ ਨਾ ਭੁੱਲਾਂਗੇ, ਨਾ ਭੁੱਲ ਸਕਦੇ ਹਾਂ, ਨਾ ਭੁੱਲਣ ਦਿਆਂਗੇ।
ਕੀ ਪ੍ਰੋਗਰਾਮ ਦਿੱਤਾ ਦਲ ਖਾਲਸਾ ਵੱਲੋਂ ਇਸ ਵਾਰ 5 ਤਰੀਕ ਦਾ, 6 ਤਰੀਕ ਦਾ ਖਾਸ ਕਰਕੇ?
5 ਤਰੀਕ ਸ਼ਾਮੀ 5 ਵਜੇ ਘੱਲੂਘਾਰਾ ਯਾਦਗਾਰੀ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਸਟਾਰਟ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਸਮਾਪਤ ਹੋਏਗਾ, ਅਰਦਾਸ ਹੋਏਗੀ। 6 ਜੂਨ, ਜਿਹੜਾ 6 ਜੂਨ ਹੈ, ਅੰਮ੍ਰਿਤਸਰ ਬੰਦ ਦੀ ਕਾਲ ਹੈ। ਹਰ ਸਾਲ ਦੀ ਤਰ੍ਹਾਂ ਅਸੀਂ ਇਸ ਵਾਰ ਵੀ ਬੰਦ ਦਾ ਸੱਦਾ ਦਿੱਤਾ ਹੈ ਔਰ ਅੰਮ੍ਰਿਤਸਰ ਸ਼ਹਿਰ ਦੇ ਨਿਵਾਸੀਆਂ ਨੂੰ, ਦੁਕਾਨਦਾਰਾਂ ਨੂੰ, ਹਰ ਉਸ ਬਸ਼ਿੰਦੇ ਨੂੰ ਅਸੀਂ ਅਪੀਲ ਕਰਾਂਗੇ ਕਿ ਉਹ ਉਸ ਦਿਨ ਆਪਣੇ ਕਾਰੋਬਾਰ ਬੰਦ ਰੱਖ ਕੇ ਸਾਡੀ ਇਸ ਪੀੜਾ ਵਿੱਚ ਸ਼ਾਮਲ ਹੋਣ।
ਨੌਜਵਾਨੀ ਦਾ ਤੁਸੀਂ ਕਿਹਾ ਕਿ ਨੌਜਵਾਨੀ ਅਜੇ ਵੀ ਉਸ ਪੀੜਾ ਨੂੰ ਜਦੋਂ ਵੇਖਦੀ ਆ, ਮੈਂ 2 ਦਿਨ ਪਹਿਲਾਂ ਇੱਕ ਨਾ ਯੂਨੀਵਰਸਿਟੀ ਪ੍ਰੋਗਰਾਮ ਦੇਖਿਆ ਸੀ, ਛੋਟੇ ਛੋਟੇ ਬੱਚੇ ਸੀ, ਕੁਝ ਪੜ੍ਹ ਰਹੇ ਸੀ ਉੱਥੇ ਤੇ ਕੁਝ ਵੇਖ ਰਹੇ ਹੋਣਗੇ, ਪਰ ਜਦੋਂ ਸ਼ਾਮ ਦੇ ਸਮੇਂ ਸਮਾਗਮ ਕੀਤਾ ਨੌਜਵਾਨਾਂ ਨੇ, ਭਾਈ ਸਾਹਿਬ ਕਥਾ ਕੀਰਤਨ ਕਰਨ ਵਾਸਤੇ ਆਏ ਸੀ ਤੇ ਉਹ ਅੱਖਾਂ ਨਮ ਸੀ, ਉਹ ਗੱਲ ਸੁਣ ਕੇ ਅੱਖਾਂ ਨਮ ਹੋ ਜਾਂਦੀਆਂ। ਇਸ ਨੂੰ 41 ਸਾਲ ਬਾਅਦ ਵੀ ਬਹੁਤਾਤ ਲੋਕ ਕਹਿੰਦੇ ਭੁੱਲ ਜਾਣਾ ਚਾਹੀਦਾ, ਇਸ ਨੂੰ ਨੌਜਵਾਨੀ ਕਿਵੇਂ ਵੇਖਦੀ?
ਮੈਂ ਤੁਹਾਨੂੰ ਇਹ ਗੱਲ ਦੱਸਾਂ ਜੀ, ਜਿਹੜਾ ਦਰਬਾਰ ਸਾਹਿਬ ਹੈ ਸਿੱਖਾਂ ਦਾ ਦਿਲ ਆ ਔਰ ਇਹ ਸਿੱਖਾਂ ਦੇ ਦਿਲ ਤੇ ਹਮਲਾ ਹੋਇਆ ਹੈ। ਸਿੱਖ ਕਦੀ ਵੀ ਨਹੀਂ ਭੁੱਲਣਗੇ। ਸਿੱਖ ਸਦੀਆਂ ਤੱਕ ਇਹਨੂੰ ਯਾਦ ਰੱਖਦੇ ਨੇ ਆਪਣੇ ਤੇ ਹੋਏ ਹਮਲਿਆਂ ਨੇ। ਅਸੀਂ ਤਾਂ ਪੁਰਾਣੇ ਘੱਲੂਘਾਰੇ ਨਹੀਂ ਭੁੱਲੇ, ਇਹ ਤਾਂ ਹਲੇ ਫਿਰ 40 ਸਾਲ ਪਹਿਲਾਂ ਦੀ ਗੱਲ ਹੈ। ਸਟੇਟ ਦਾ ਬਹੁਤ ਜ਼ੋਰ ਲੱਗਾ ਹੋਇਆ ਕਿ ਸਿੱਖ ਇਹ ਭੁੱਲ ਜਾਣ, ਪਰ ਅਸੀਂ Punjab ਦੇ ਪੰਥ ਦੇ ਵਾਰਸ ਹੋਣ ਦੇ ਨਾਤੇ ਅਸੀਂ ਨਾ ਭੁੱਲੇ ਆਂ, ਨਾ ਭੁੱਲਾਂਗੇ, ਨਾ ਭੁੱਲਣ ਦਿਆਂਗੇ। ਅਸੀਂ ਫਰਜ਼ ਆਪਣੇ ਅਦਾ ਕਰਦੇ ਰਹਾਂਗੇ ਔਰ Punjab ਦੇ ਲੋਕਾਂ ਨੂੰ, ਹਰ ਦੁਨੀਆ 'ਚ ਵੱਸਦੇ ਸਿੱਖ ਨੂੰ ਸਾਡੀ ਇਹ ਅਪੀਲ ਹੈ ਕਿ ਉਹ ਜਿੱਥੇ ਜਿੱਥੇ ਵੱਸਦਾ, ਘੱਲੂਘਾਰੇ ਦੀ ਯਾਦ ਵਿੱਚ ਜਿੱਥੇ ਸਮਾਗਮ ਹੋ ਰਹੇ ਨੇ, ਉਹ ਉਸ ਦਿਨ ਦਰਬਾਰ ਸਾਹਿਬ ਆ ਸਕਦਾ ਹੈ, ਉਸ ਦਿਨ ਕਿਤੇ ਵੀ ਗੁਰਦੁਆਰਾ ਸਾਹਿਬ ਜਾ ਸਕਦਾ, ਜਿੱਥੇ ਵੀ ਸਮਾਗਮ ਹੋ ਰਹੇ ਨੇ, ਇਸ ਘੱਲੂਘਾਰੇ ਯਾਦ ਵਿੱਚ ਉਹ ਜੁੜਨ, ਆਪਣੇ ਸ਼ਹੀਦਾਂ ਨੂੰ ਨਤਮਸਤਕ ਹੋਣ ਔਰ ਜਿਹੜਾ ਸਾਡਾ ਸ਼ਹੀਦਾਂ ਦਾ ਸੁਪਨਾ ਹੈ ਆਜ਼ਾਦ ਖਾਲਿਸਤਾਨ, ਅਸੀਂ ਉਹਨੂੰ ਆਪਣੀ ਮੰਜ਼ਿਲ ਵੱਲ ਵੀ ਪੂਰਾ ਯਤਨਸ਼ੀਲ ਹੋਈਏ, ਆਪਣਾ ਘਰ ਜਿਹੜਾ ਉਹ ਵਸਾ ਸਕੀਏ।
ਤੁਸੀਂ ਖਾਲਿਸਤਾਨ, ਦਲ ਖਾਲਸਾ ਖਾਲਿਸਤਾਨ ਦੀ ਗੱਲ ਕਰਦਾ, ਅਕਾਲੀ ਦਲ ਅੰਮ੍ਰਿਤਸਰ ਦਲ ਜਿਹੜਾ ਵਾ ਖਾਲਿਸਤਾਨ ਦੀ ਗੱਲ ਕਰਦਾ। ਅੱਜ ਇੱਕ ਸਵੇਰੇ ਬਿਆਨ ਆਇਆ ਸੀ ਬਾਗੇਸ਼ਵਰ ਵਾਲਾ ਬਾਬਾ, ਜਿਹੜਾ ਆਮ ਹੀ ਚਰਚਾਵਾਂ ਦੇ ਵਿੱਚ ਰਹਿੰਦਾ, ਉਹਦਾ ਬਿਆਨ ਸੀ ਕਿ Punjab ਬਣਿਆ ਵਿਦੇਸ਼ੀ ਤਾਕਤਾਂ ਦਾ ਅੱਡਾ, ਤੇ ਨਾਲੇ ਉਹਨੇ ਕਿਹਾ ਕਿ ਹਿੰਦੂ ਰਾਸ਼ਟਰ ਦੀ ਗੱਲ ਆ, ਹਿੰਦੂ ਰਾਸ਼ਟਰ ਬਣ ਕੇ ਹੀ ਰਹਿਣਾ। ਉਹ ਕਹਿੰਦੇ ਕਿ ਇੱਥੇ ਵਿਦੇਸ਼ੀ ਤਾਕਤਾਂ ਜ਼ੋਰ ਫੜ ਰਹੀਆਂ। Punjab ਨੂੰ ਉਹਨੇ ਕਿਹਾ ਕਿ ਸਾਡੇ ਹੀ ਭਰਾ ਵਾ, ਇਸ ਤੱਕ ਉਹਨੇ ਕਹਿ ਦਿੱਤਾ, ਕੋਈ ਕਿੰਤੂ ਪਰੰਤੂ ਨਹੀਂ ਕੀਤੀ। Punjab ਦੇ ਜੋ ਕਿਹਾ ਸਾਡੇ ਹੀ ਭਰਾ ਵਸਦੇ ਆ, ਪਰ 80% ਹਿੰਦੂ ਵਸਦੇ। ਕਹਿੰਦੇ ਕਿ ਇਹ ਹਿੰਦੁਸਤਾਨ ਹਿੰਦੂ ਰਾਸ਼ਟਰ ਬਣ ਕੇ ਰਹੂ।
Punjab ਨਾ ਕਦੀ ਇੰਡੀਆ ਦਾ ਹਿੱਸਾ ਸੀ, ਨਾ ਹੈ, ਨਾ ਰਹੇਗਾ। Punjab ਪੰਜਾਬੀਆਂ ਦਾ ਹੈ ਤੇ Punjab ਦੇ ਰਹਿਣ ਵਾਲੇ ਲੋਕਾਂ ਦਾ ਹੈ। Punjab ਹਮੇਸ਼ਾ ਹੀ ਆਜ਼ਾਦ ਰਿਹਾ ਹੈ।
ਔਰ ਅੱਜ ਅਸੀਂ ਜੇ ਭਾਰਤ ਦੇ ਗੁਲਾਮ ਹਾਂ, ਅਸੀਂ ਆਪਣੀ ਆਜ਼ਾਦੀ ਲੈ ਕੇ ਹੀ ਇਸ ਧਰਤੀ ਤੇ ਸਰਵਾਈਵ ਕਰ ਸਕਦੇ ਹਾਂ। ਸਾਡਾ ਸੰਘਰਸ਼ ਯਤਨਸ਼ੀਲ ਹੈ, ਅਸੀਂ ਲਗਾਤਾਰ ਸੰਘਰਸ਼ੀਲ ਦੇ ਰਾਹ ਹਾਂ ਔਰ ਸਾਡੀ ਜਿਹੜੀ ਇਹਦੀ ਬੁਨਿਆਦ ਹੈ ਖਾਲਿਸਤਾਨ ਦੀ, ਉਹ ਸਾਡੇ ਸ਼ਹੀਦ ਨੇ। ਸਰਕਾਰ ਤੇ ਸਰਕਾਰ ਦੇ ਟਾਊਟ ਜਾਂ ਉਹਨਾਂ ਦੇ ਜਿਹੜੇ ਟੂਲ ਨੇ, ਉਹ ਜੋ ਮਰਜ਼ੀ Punjab ਦੇ ਬਾਰੇ ਕਹੀ ਜਾਣ, ਪਰ Punjab ਵਸਦਾ ਗੁਰਾਂ ਦੇ ਨਾਂ ਤੇ ਹੈ।
ਵਿਦੇਸ਼ੀ ਤਾਕਤਾਂ ਦਾ ਅੱਡਾ, ਇਸ ਬਿਆਨ ਨੂੰ ਕਿਵੇਂ ਮੰਨਦੇ ਹੋ ਤੁਸੀਂ ਕਿ ਕਿਹੜੇ ਵਿਦੇਸ਼ੀ ਤਾਕਤਾਂ ਵਾ ਜਿਹੜੀਆਂ Punjab ਨੂੰ ਖਾਸ ਕਰਕੇ ਆਪਣਾ ਅੱਡਾ ਬਣਾ ਰਹੀਆਂ?
ਸਰਕਾਰਾਂ ਦਾ ਤੇ ਸਰਕਾਰ ਦੇ ਕਰਿੰਦਿਆਂ ਦਾ ਇਹ ਹਮੇਸ਼ਾ ਹੀ ਜ਼ੋਰ ਰਿਹਾ ਕਿ ਜਿਹੜਾ ਵੀ Punjab ਦੇ ਅੰਦਰ ਸਿੱਖ ਸੰਘਰਸ਼ ਉੱਠਦਾ ਹੈ, ਆਜ਼ਾਦੀ ਦੀ ਗੱਲ ਉੱਠਦੀ, ਉਹਨਾਂ ਨੂੰ ਇਸ ਨਾਂ ਤੇ ਬਦਨਾਮ ਕੀਤਾ ਜਾ ਸਕੇ ਔਰ ਉਹਨਾਂ ਨੂੰ ਡੀਫੇਮ ਕੀਤਾ ਜਾ ਸਕੇ। ਇਹ ਇਹਨਾਂ ਦੇ ਪੁਰਾਣੇ ਪ੍ਰੋਪੇਗੈਂਡੇ ਨੇ, ਇਹ ਐਵੇਂ ਹੀ ਚੱਲਦਾ ਹੈ ਤੇ ਐਵੇਂ ਹੀ ਚੱਲਦਾ ਜਾਣਾ ਹੈ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਅੱਛਾ, ਜਿਹੜੇ ਪੋਸਟਰ ਲਾ ਰਹੇ ਹੋ ਸ਼ਹਿਰ ਦੇ ਵਿੱਚ, ਤੁਸੀਂ ਪੋਸਟਰ ਲਾਉਣੇ ਹੋ, ਸੁਨੇਹਾ ਕੀ, ਦੁਕਾਨਦਾਰਾਂ ਨੂੰ ਮਿਲ ਕੇ ਕੀ ਸੁਨੇਹਾ ਦੇਣਾ ਤੁਸੀਂ?
ਅਸੀਂ ਹਰ ਸਾਲ ਜਦੋਂ ਬੰਦ ਦੀ ਕਾਲ ਦਿੰਦੇ ਆ ਤੇ ਅਸੀਂ ਪੂਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਨਿਮਰਤਾ ਸਹਿਤ ਅਪੀਲ ਕਰਦੇ ਹਾਂ ਕਿ ਉਹ ਸਾਡੇ ਇਸ ਬੰਦ ਦੇ ਵਿੱਚ ਸਾਡੇ ਨਾਲ ਸਹਿਯੋਗ ਕਰਨ। ਅਸੀਂ ਇਸ ਵਾਰ ਵੀ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਆ, ਅਸੀਂ ਅੱਜ ਵੀਡੀਓ ਰਾਹੀਂ ਮੈਸੇਜ ਕਨਵੇ ਕਰਾਂਗੇ। ਆਉਂਦੇ 4-5 ਦਿਨ ਅਸੀਂ ਅੰਮ੍ਰਿਤਸਰ ਦੇ ਵਿੱਚ ਜਾ ਕੇ ਹਰ ਗਲੀ ਮੁਹੱਲੇ ਦੇ ਵਿੱਚ ਸ਼ਹਿਰ ਦੇ ਕਾਰੋਬਾਰੀ ਨੂੰ ਅਪੀਲ ਕਰਾਂਗੇ ਕਿ ਉਹ 6 ਜੂਨ ਬੰਦ ਰੱਖਣ।
ਧੰਨਵਾਦ ਜੀ। ਦਲ ਖਾਲਸਾ ਵੱਲੋਂ ਪ੍ਰੋਗਰਾਮ ਜਿਹੜਾ ਕੀਤਾ ਜਾਣਾ ਵਾ, 5 ਤਰੀਕ ਨੂੰ ਮਾਰਚ ਕੀਤਾ ਜਾਣਾ ਵਾ, 6 ਤਰੀਕ ਨੂੰ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਆ ਤੇ ਸ਼ਹਿਰ ਨਿਵਾਸੀਆਂ ਨੂੰ ਕਿਹਾ ਜਾਣਾ ਕਿ 6 ਤਰੀਕ ਨੂੰ ਪੂਰਾ ਸ਼ਹਿਰ ਬੰਦ ਰੱਖਿਆ ਜਾਵੇ। ਇਸ ਪੀੜ ਦੇ ਵਿੱਚ ਸਾਡੇ ਨਾਲ ਖਲੋਣ ਅੰਮ੍ਰਿਤਸਰ ਵਾਸੀ। ਵੀਰ ਗੁਰਨਾਮ ਸਿੰਘ ਸਾਡੇ ਨਾਲ ਆ, ਇਸ ਟਾਈਮ ਪੋਸਟਰ ਵੀ ਲਗਾ ਰਹੇ ਆ। ਉਧਰਲੇ ਪਾਸੇ ਇੱਕ ਵੱਡੇ ਪੋਸਟਰ ਦੀ ਤਸਵੀਰ ਤੁਸੀਂ ਵੇਖ ਰਹੇ ਹੋ। ਗੁਰਨਾਮ ਸਿੰਘ, 41 ਸਾਲ ਦੀ ਪੀੜ ਨੂੰ ਕਿਵੇਂ ਵੇਖ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 41 ਸਾਲ ਪਹਿਲਾਂ ਜਿਹੜੀ ਦਰਬਾਰ ਸਾਹਿਬ ਤੇ ਭਾਰਤੀ ਹਕੂਮਤ ਵੱਲੋਂ ਢਹਿ ਢੇਰੀ ਕੀਤਾ ਗਿਆ, ਹਜ਼ਾਰਾਂ ਸਿੱਖ ਸ਼ਹੀਦ ਕੀਤੇ ਗਏ। 41 ਸਾਲ ਵੀ ਉਹ ਪੀੜ, ਉਹ ਦੁੱਖ, ਉਹ ਤਕਲੀਫ, ਉਹ ਸਾਰਾ ਕੁਝ ਉਵੇਂ ਹੀ ਸਾਹਮਣੇ ਆਂਦਾ ਹੈ ਜਿਵੇਂ ਅਸੀਂ ਉਹਨਾਂ ਕੋਲੋਂ ਸੁਣਦੇ, ਜਿਨ੍ਹਾਂ ਦੇ ਪਿੰਡੇ ਦੇ ਉੱਤੇ ਬੀਤੀ ਸੀ, ਅੱਖੀਂ ਵੇਖੇ ਸੀ। ਸਾਡੇ ਨਾ ਦੇਖਿਆ ਹੋਇਆ ਵੀ ਸਾਨੂੰ ਵੀ ਅੱਜ ਅੱਖਾਂ ਬੰਦ ਕਰਕੇ ਉਸ ਦਿਨ ਨੂੰ ਮਹਿਸੂਸ ਕਰਦੇ ਹਾਂ ਤਾਂ ਉਹੀ ਚੀਜ਼ਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਸ ਤਰੀਕੇ ਦਾ ਹਾਲਾਤ ਹੋਣਗੇ, ਕਿਵੇਂ ਦਾ ਮਾਹੌਲ ਸੀ। ਅੱਜ ਦਰਬਾਰ ਸਾਹਿਬ ਜਾਂਦੇ ਹਾਂ, ਖੂਨ ਨਾਲ ਲੱਥ-ਪੱਥ ਪਈਆਂ ਹੋਈਆਂ ਲਾਸ਼ਾਂ, ਜਿਸ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਸੰਗਤ ਆਂਦੀ ਏ, ਲਹੂ ਲੁਹਾਨ ਹੋਇਆ ਉਹ ਸਰੋਵਰ ਤੇ ਭਾਰਤੀ ਹਕੂਮਤ ਵੱਲੋਂ ਜਿਹੜਾ ਕਹਿਰ ਢਾਇਆ ਗਿਆ ਤੇ ਅੱਜ ਦਲ ਖਾਲਸਾ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਵੀ 41 ਵਰ੍ਹੇ ਪਹਿਲਾਂ ਵਾਪਰੀ ਉਸ ਦਰਦਨਾਕ, ਖੌਫਨਾਕ ਘਟਨਾ ਨੂੰ ਅੱਜ ਦੁਨੀਆ ਸਾਹਮਣੇ ਉਜਾਗਰ ਕਰਨ ਵਾਸਤੇ ਤੇ Punjab ਦੀ ਨੌਜਵਾਨੀ ਨੂੰ ਉਹ ਦਿਨ, ਉਸ ਹਾਲਾਤ ਜਾਣੂ ਕਰਵਾਉਣ ਵਾਸਤੇ ਕਿ ਸਾਡੇ ਦਿਲ ਦੇ ਵਿੱਚ ਉਹ ਉਸ ਜ਼ਖਮ ਅੱਲੇ ਜ਼ਖਮਾਂ ਵਾਂਗ ਅੱਲੇ ਰਹਿਣ, ਤਾਂ ਜੋ ਸਟੇਟ ਦੀ ਕੀਤੀਆਂ ਕਰਤੂਤਾਂ ਦਾ ਸਾਡੇ ਨੌਜਵਾਨ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ, ਨਾ ਭੁੱਲਣ ਯੋਗ ਕਾਰਾ। ਜਿਵੇਂ ਕਿ ਦਰਬਾਰ ਸਾਹਿਬ ਤੇ ਹਮਲੇ ਨੂੰ ਅਕਸਰ ਗੱਲਾਂ ਕਰਦੇ ਨੇ ਕਿ ਭੁੱਲ ਜਾਣਾ ਚਾਹੀਦਾ ਆ। ਸਾਡਾ ਕੀ, ਜੇਹੜੇ ਨੂੰ ਤੁਸੀਂ 2-2 ਹਜ਼ਾਰ ਸਾਲ ਪਹਿਲਾਂ ਘਟਨਾਵਾਂ ਵਾਪਰੀਆਂ, ਅਗਰ ਉਹਨਾਂ ਦੇ ਪੁਤਲੇ ਸਾੜਨੋਂ ਨਹੀਂ ਹਟੇ ਤੇ ਅਸੀਂ ਇਸ ਘਟਨਾ ਨੂੰ ਨਹੀਂ ਭੁੱਲ ਸਕਦੇ। ਤੇ ਅੱਜ ਦੀ Punjab ਦੀ ਜਿਹੜੀ ਨੌਜਵਾਨੀ ਆ, ਤੁਸੀਂ ਵੇਖ ਰਹੇ ਹੋ ਕਿ Punjab ਦੀ ਨੌਜਵਾਨੀ ਨੂੰ ਪਹਿਲਾਂ ਨਾਲੋਂ ਇਸ ਚੀਜ਼ ਦੇ ਬਾਰੇ ਵੱਧ ਜਾਣੂ ਹੋ ਰਹੀ ਹੈ ਤੇ ਵੱਧ ਚੜ੍ਹ ਕੇ ਲੋਕ, ਨੌਜਵਾਨ ਜਿਹੜੇ ਖਾਸ ਕਰਕੇ ਇਸ 5 ਜੂਨ ਦੇ ਪ੍ਰੋਗਰਾਮ ਵਿੱਚ ਹਿੱਸਾ ਲੈਂਦੇ ਨੇ। ਤੇ ਅਸੀਂ Punjab ਦੀ ਨੌਜਵਾਨੀ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ Punjab ਦੀ, ਜਿਵੇਂ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਵੱਡੇ ਵੱਡੇ ਇਕੱਠ ਵੇਖਦੇ ਹਾਂ, ਅਮਰੀਕਾ, ਕੈਨੇਡਾ ਦੀ ਧਰਤੀ
اوکے جی، ایہہ رپورٹ تسیں ویکھی اے۔ ਅੱਛਾ جی، 6 ਜੂਨ نوں ਪੂਰੇ 41 ਸਾਲ ਹੋ ਜਾਣੇ نیں ਦਰਬਾਰ ਸਾਹਿਬ ਤੇ جیہڑا ਹਮਲਾ ਕੀਤਾ ਗਿਆ، ਜਿਸ ਤਰ੍ਹਾਂ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਸਿੱਖਾਂ ਦਾ ਜੀਨੋਸਾਈਡ ਕੀਤਾ ਗਿਆ। ਐਸ ਘੱਲੂਘਾਰੇ نوں ایہناں نے کہیا کہ ਅਸੀਂ ਨਾ ਤੇ ਭੁੱਲਾਂਗੇ, ਨਾ ਭੁੱਲਣ ਦਿਆਂਗੇ। ਤੇ ایتھے ਯੰਗਸਟਰਸ ਨੂੰ ਐਸ ਚੀਜ਼ ਨਾਲ ਅਵੇਅਰ ਕਰਨ ਵਾਸਤੇ ایہہ ਦਲ ਖਾਲਸਾ ਦੀ ਜਾਨਿਬ ਤੋਂ اک جیہڑی ਚੀਜ਼ ایہہ کیتی ਜਾਂਦੀ ਪਈ اے، جیہڑا نوجواناں دے لئی اویئرنیس جیہڑی اے کریئیٹ کیتی جائے گی تاکہ اوہناں نوں ایس بارے وچ پتہ چل سکے کہ سکھاں دے خلاف کس طرح حملے ہوندے رہے نیں، سکھاں تے کس طرح اٹیک ہوندے رہے نیں تے کنا ظلم ہویا سکھاں تے۔ تے ایس چیز نوں اوہناں نے ہمیشہ یاد رکھنا اے تے اپنے جیہڑے زندگی دا اک خاص مقصد اے، اوہ مقصد کی ہونا چاہیدا اے؟ اوہ اے خالصہ راج دا، ਖਾਲਿਸਤਾਨ دا مقصد، ٹھیک اے۔ تے ایس چیز نوں اویئر کرن واسطے ਹਰ ਸਾਲ جیہڑا اے ਖਾਲਸਾ ਦਲ ਦੀ ਜਾਨਿਬ توں ایہہ کیتا جاندا اے تے ایس واری وی ہوندا پیا۔ ویل، ایتھے ایہہ باگیشور دھام جی ਜਾਨਿਬ توں ایہہ جیہڑا سٹیٹمنٹ دتا گیا اے، بہت زیادہ افسوسناک اے۔ اوہناں نے کہیا کہ 80% جیہڑا Punjab ਦੇ ਵਿੱਚ ਹਿੰਦੂ ਵਸدے نیں، جیہڑی بالکل غلط گل کیتی اے۔ Punjab ਦੇ ਵਿੱਚ وڈی تعداد سکھاں دی اے تے ਸਿੱਖ ہی میجورٹی نیں تے میجورٹی رہن گے۔ نال ہی اوہناں نے ਹਿੰਦੂ راشٹر دی گل کیتی۔ ایہہ چیز اے کہ جد ایہناں نے کہیا کہ جدوں وی کوئی چیز چ سکھ اوہنوں پروٹیسٹ کرنا سٹارٹ کردے نیں، سکھ کھلو جاندے نیں، کوئی وی ایہو جیہا کم کرنا سٹارٹ کردے نیں تے سکھاں نوں لے کے کنٹروورشل قسم دیاں گلاں کیتیاں جاندیاں نیں، سکھاں نوں، سکھاں دی ایگزسٹنس جیہڑی اے اوہنوں سسپیشیس شو کرن دی کوشش کیتی جاندی اے کہ سکھ ایہہ نیں تے سکھ اوہ نیں تے سکھ جو وی کردے نیں اوہ بیرونی طاقتاں دے کہن تے کردے نیں تے ایہو جیہی چیز جیہڑی اوہ پھیلان دی کوشش کیتی جاندی اے تے سکھاں نوں اک ٹیررسٹ وی بہت ساریاں جگہاں تے کہیا جاندا اے۔ That is totally wrong. Punjab اک بہت وڈا ٹھیک اے، بہت وڈی سٹیٹ اے، بہت وڈا صوبہ اے کہ جیہدے وچ کسان جیہڑے نیں ہر ਸਾਲ ਵੱਡੀ ਤਾਦਾਦ 'ਚ ਫਸਲਾਂ ਲਾਂਦੇ نیں تے اوہدا جیہڑا اناج پورے انڈیا ਦੇ وچ کھاندا جاندا اے۔ ਤੇ ਇਹੀ ਲੋਕ جیہڑے نیں Punjab ਦਾ کھا کے Punjab ਦੇ ਖਿਲਾਫ ہی ایہو جیہیاں ਗੱਲਾਂ ਕਰਦੇ ਨਜ਼ਰ ਆਉਂਦੇ نیں۔ ਅੱਛਾ, ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? تہاڈا کی کہنا؟ ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। تہاڈے فیر ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।